ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ 6 ਨਗੀਨੇ ਦਿਖਾਵਾਂਗੇ। ਦੂਜੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ, ਬੜਾ ਚੰਗਾ ਆ ਗਿਆ ਬਾਈ, ਹੈ ਨਾ?
ਹਾਂਜੀ ਵੀ ਡਾਕਟਰ ਸਾਹਿਬ, ਹੁਣੀ ਸੂਈ ਆ, ਘੰਟਾ ਹੀ ਹੋਇਆ ਜਰਸੀ ਨੂੰ।
ਘੰਟਾ ਹੋ ਗਿਆ ਸੂਈ ਨੂੰ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ ਜਰਸੀ, ਬੱਚਾ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਬੱਚਾ। ਤੇ ਮੁੱਲ ਬਾਈ ਇਹਦਾ ਲੈਣ ਦੇਣ ਕਿੰਨਾ ਹੈਗਾ?
ਇਹਦਾ ਲੈਣ ਦੇਣ ਡਾਕਟਰ 65,000।
ਠੀਕ ਆ, 65,000 ਰੁਪਿਆ ਬਾਈ ਮੁੱਲ ਹੈਗਾ।
ਦੁੱਧ ਦੇ ਦੂ ਬੱਸੀ 20 ਕਿਲੋ ਮੌਜ ਨਾਲ ਖੁੱਲਾ।
ਵੈਸੇ ਨਗ ਅੱਜ ਬਾਈ ਕੋਲੇ 6 ਆ, ਉਹਨਾਂ ਵਿੱਚੋਂ ਤੁਹਾਨੂੰ ਇੱਕ ਤਾਂ ਤੋਕੜ ਗੱਭਣ ਮਿਲ ਜੂ, ਚਾਰ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ ਥੋੜੇ ਦਿਨਾਂ ਦੀ ਕੱਚੀ ਜਰਸੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਬਾਈ ਕਿੰਨੇ ਕੁ ਦਿਨਾਂ ਦੀ ਕੱਚੀ ਆ ਜਰਸੀ?
ਇਹ ਡਾਕਟਰ ਲੈ ਜੂ 15 ਦਿਨ ਬਈ ਹਜੇ, ਦੁੱਧ ਦੇ ਦੂ 30 35 ਕਿਲੋ।
15 ਦਿਨਾਂ ਦੀ। ਪਹਿਲੇ ਨੰਬਰ ਵਾਲੀ ਜਰਸੀ ਆ ਗਈ ਬਾਈ, ਤੇ ਚੰਗਾ ਰਿਕਾਰਡ ਆ ਬਾਈ ਦੱਸਦਾ ਇਹਦਾ, ਤੇ ਰਿਕਾਰਡ ਬਾਈ ਕੋਲੇ ਸਾਰਾ ਬਾਇਓਡਾਟਾ ਬਾਈ ਕਹਿੰਦਾ ਜਿਹੜਾ ਕੋਈ ਵੀਰ ਸੌਦਾ ਕਰਦਾ ਆਪਾਂ ਲੈ ਕੇ ਦੇ ਦਿਆਂਗੇ।
ਸਾਰਾ ਦੇਵਾਂਗੇ ਬਈ।
ਫੁੱਲ ਵਜਨ ਵਾਲੀ ਆ, ਫੁੱਲ ਕੱਦ ਵਾਲੀ ਆ। ਤੇ ਅੱਜ ਇਹਦਾ ਮੁੱਲ ਬਾਈ ਕੱਚੀ ਦਾ ਕਿੰਨਾ?
1,30,000 ਮੁੱਲ ਹੈ ਡਾਕਟਰ ਜੀ।
1,30,000 ਰੁਪਏ ਇਹਦਾ ਮੁੱਲ ਰੱਖਿਆ। ਤੇ 3 ਨੰਬਰ ਆ ਗਈ ਬਾਈ ਤੋਕੜ ਗੱਭਣ ਹਨਾ।
ਇਹ ਤੋਕੜ ਗੱਭਣਾ, 12 ਕਿਲੋ ਦੁੱਧ ਆ, 4 ਮਹੀਨਿਆਂ ਦੀ ਗੱਭਣਾ।
ਤੇ ਮੁੱਲ ਇਹਦਾ ਬਾਈ?
ਇਹਦਾ ਮੁੱਲ ਬਸ ਲੈਣ ਦੇਣੀ 47,000।
ਠੀਕ ਹੈ ਬਾਈ। ਤੇ ਇੱਕ ਆਹ ਨਗੀਨਾ ਬੈਠਾ, ਇਹ ਕਿਹੜਾ ਸੂਆ ਆ ਗਈ?
ਇਹ ਪਹਿਲਾ ਸੂਆ, ਬੱਚਾ ਸਿੱਟ ਗਈ ਸੀ 20 ਦਿਨ ਪਹਿਲਾਂ, ਹੁਣ ਤਿਆਰ ਹੋਊ 12 13 ਕਿਲੋ ਦੁੱਧ।
ਬੱਚਾ ਬਾਈ ਕਹਿੰਦਾ ਸਿੱਟ ਗਈ ਸੀ 20 ਦਿਨ। ਕਿੰਨਾ ਦੁੱਧ ਆ?
ਦੁੱਧ ਹੁਣ ਤਿਆਰ ਹੋਊ 12 13 ਕਿਲੋ।
ਤੇ ਮੁੱਲ ਇਹਦਾ ਬਾਈ ਲੈਣ ਦੇਣ
ਇਹਦਾ ਮੁੱਲ ਵਾ ਲੈਣ ਦੇ ਡਾਕਟਰ 36,000।
37,000 ਰੁਪਏ ਦੀ ਬਾਈ ਕਹਿੰਦਾ ਲੈ ਦੇਣ ਲੈਣ ਦੇਣ ਮੁੱਲ ਹੀ ਹੈਗਾ, ਕੋਈ ਬੜਾ ਮੁੱਲ ਨਹੀਂ ਕਰਨਾ ਕਹਿੰਦਾ। ਤੇ ਗੱਲ ਰਹੀ ਬਾਈ ਕਹਿੰਦਾ ਚਵਾਈਆਂ ਦੀ, ਜਿਹੜੀਆਂ ਤਾਜ਼ੀਆਂ ਸੂਈਆਂ ਭਾਵੇਂ ਬਾਈ ਕਹਿੰਦਾ 2 ਟਾਈਮ ਚਵਾਈ ਕਰ ਲਓ, 4 ਟਾਈਮ ਕਰ ਲਓ, ਕੋਈ ਚੱਕਰ ਹੀ ਨਹੀਂ।
ਚਾਰ ਟਾਈਮ ਚਵਾਈ ਕਰਕੇ ਜਦੋਂ ਪੈਸੇ ਦੇਣੇ ਆ ਬਈ ਹਨਾ।
ਸਹੀ ਗੱਲ ਆ ਬਾਈ।
ਇਹ ਕਿਹੜਾ ਮੰਡੀ ਤੋਂ ਲੈਣਾ, ਆਪਾਂ ਵੀ ਧਾਰਾਂ ਮਾਰ ਕੇ ਲੈ ਜਾਂਗੇ।
ਸਹੀ ਗੱਲ ਆ। ਤੇ ਬਾਈ ਇਧਰੋਂ ਅੱਗੇ 5 ਨੰਬਰ।
ਇਹ ਪਲੂਣ ਸੂਈ ਵੇ ਡਾਕਟਰ, ਸੂਈ ਨੂੰ 7-8 ਦਿਨ ਹੋ ਗਿਆ, ਬੱਸਾ ਬੈਠਾ, 18 ਕਿਲੋ ਦੁੱਧ ਤਿਆਰ ਹੈ ਥੱਲੇ।
ਠੀਕ ਆ, ਠੰਡੀ ਸੀਲ ਫੁੱਲ ਆ।
ਚਵਾਈ ਚ ਬਈ ਪੰਪ ਭਰ ਗਈ ਆ ਬਈ, ਇੱਕ ਮਿੰਟ ਛੱਡ ਲੈ।
ਲੈ ਬਾਈ ਆਪਾਂ ਤੁਹਾਨੂੰ ਚੋਣ ਚਵਾ ਵੀ ਬਾਈ ਕਹਿੰਦਾ ਚੈੱਕ ਕਰਵਾ ਦਿੰਦੇ, ਠੰਡੀ ਠੰਡੀ ਫੁੱਲ ਆ, ਕਹਿਣਾ ਕੋਈ ਨਹੀਂ। ਲੈ ਦੇਖੋ, ਸਹੀ ਗੱਲ ਆ, ਪੰਪ ਵਰਗੀ ਚਵਾਈ ਲੱਗੀ ਹੋਈ ਆ ਨਾ।
ਮੈਂ ਕਿਹਾ ਇੱਕ ਨੰਬਰ ਆ, ਕੋਈ ਪੂਛ ਸਾਰ ਲਾਣੀ ਬਈ। ਲੈ ਇਹਦਾ ਥੱਲੇ 18 ਕਿਲੋ ਤਿਆਰ ਆ ਡਾਕਟਰ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ? ਤੇ ਮੁੱਲ ਇਹਦਾ ਲੈਣ ਦੇਣਾ?
ਮੁੱਲ ਦਾ ਲੈਣ ਦੇ 76,000 ਬਸ, ਛੋਟ ਹੀ ਕਰਾਂਗੇ।
ਚੱਕੋ ਬਾਈ। ਤੇ ਅੱਗੇ ਬਾਈ ਲਾਸਟ ਤੇ ਇਹ ਕਿਹੜਾ ਸੂਆ?
ਇਹ ਤੀਜਾ ਸੂਆ ਸੂਈ ਵੀ, ਇਹਨੂੰ ਸੂਈ ਨੂੰ ਅੱਜ ਹੋ ਗਏ 15 ਦਿਨਾਂ ਦਾ, ਬੱਚਾ ਉਹ ਬੈਠਾ। ਇਹਦੇ ਥੱਲੇ 13-14 ਕਿਲੋ ਦੁੱਧ ਤਿਆਰ ਆ, ਬਸ ਲੈਣ ਦੇ 58,000 ਚ ਛੋਟ ਕਰ ਦਾਂਗੇ।
ਬੱਚਾ ਉਹ ਬੈਠਾ ਇਹਦਾ। 58,000 ਰੁਪਏ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ। ਠੰਡੀ ਸੀਲ ਬਾਈ ਫੁੱਲ ਆ, ਕਹਿਣਾ ਇਹ ਨਹੀਂ ਵੀ ਕੁਛ ਨਹੀਂ, ਜਿਵੇਂ ਮਰਜ਼ੀ ਬਹਿ ਜਾਓ। ਤੇ ਪਿੰਡ ਹਿੰਮਤਪੁਰਾ ਬਾਈ ਦਾ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ ਬਈ, ਆਪਾਂ ਨੂੰ ਭਦੌੜ ਤੇ ਡਾਕਟਰ ਨਿਹਾਲ ਸਿੰਘ ਵਾਲਾ ਰਹਿ ਗਿਆ।
ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਕਿਹੜੇ ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
8699099728।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਸ਼ਾਰਟ ਨੂੰ ਵੇਖਣ ਲਈ ਧੰਨਵਾਦ।